ਇਸ ਪਾਣੀ ਦੇ ਗਲਾਸ ਦੇ ਵਿੱਚ ਇੰਨੀ ਤਾਕਤ ਹੈ ਕਿ ਤੁਹਾਨੂੰ ਤੰਦਰੁਸਤੀ ਵੀ ਪ੍ਰਦਾਨ ਕਰ ਸਕਦਾ ਹੈ ਤੇ ਤੁਹਾਨੂੰ ਬਿਮਾਰੀ ਵੀ ਦੇ ਸਕਦਾ ਹੈ।
ਜੇ ਤੁਸੀਂ ਸਿਰਫ ਪਾਣੀ ਦੇ ਉੱਤੇ ਗੌਰ ਕਰ ਲਈ ਅਸੀਂ ਆਪਦੇ ਸਰੀਰ ਦੇ ਵਿੱਚ, ਤਾਂ ਕਦੇ ਵੀ ਕਿਸੇ ਇਨਸਾਨ ਨੂੰ ਟਾਈਫਾਇਡ ਨਹੀਂ ਹੋ ਸਕਦਾ
ਹੂੰ ਪਾਣੀ ਨਾਲ।
ਕੱਲਾ ਪਾਣੀ ਦੇ ਨਾਲ। ਫਰੂਕੀ ਜੀ, ਸਾਡੇ ਸਰੀਰ ਦੇ ਵਿੱਚ ਜੇ ਸੱਤਰ ਪਰਸੈਂਟ ਪਾਣੀ ਆ ਤਾਂ ਇਹਦਾ ਮਤਲਬ ਇਹ ਆ ਵੀ ਜੇ ਕੋਈ ਬਿਮਾਰੀ ਹੋਊ ਤਾਂ ਸੱਤਰ ਪਰਸੈਂਟ ਵੀ ਇਫੈਕਟ ਹੋਊਗਾ।
ਹਾਂਜੀ ਹਾਂਜੀ
ਤੁਸੀਂ ਸਮਝੋ ਵੀ ਤੁਸੀਂ ਸਵੇਰੇ ਚਾਹ ਪੀ ਰਹੇ ਹੋ, ਉਹ ਵੀ ਨੁਕਸਾਨ ਦੇ ਰਿਹਾ, ਤਾਂ ਸਵੇਰੇ ਕੀ ਪੀਏ ਜੀ ਤੇ ਕਦੋਂ ਪੀਏ?
ਹੂੰ ਠੀਕ ਹੈ।
ਜੇ ਤਾਂ ਤੁਸੀਂ ਪੀਣਾ ਚਾਹੁੰਦੇ ਹੋ ਤਾਂ ਨਾਲ ਦੀ ਨਾਲ ਫਿਰ ਤੁਸੀਂ ਸਵੇਰੇ ਪੀਓ। ਨਿੰਬੂ ਵਾਲਾ ਰਸ ਪਾ ਕੇ ਤੇ ਉਹ ਵਾਲਾ ਪਾਣੀ ਤਾਂ ਆਪਾਂ ਪੀ ਸਕਦੇ ਹਾਂ, ਉਹਦੇ ਵਿੱਚ ਆਪਾਂ ਪੁਦੀਨਾ ਪਾ ਸਕਦੇ ਹਾਂ, ਨਿੰਬੂ ਪਾ ਸਕਦੇ ਹਾਂ, ਨਮਕ ਪਾ ਸਕਦੇ ਹਾਂ, ਸੇਂਧਾ ਨਮਕ ਪਾ ਸਕਦੇ ਹਾਂ।
ਹੂੰ ਠੀਕ ਹੈ ਜੀ।
ਤੁਸੀਂ ਉਹ ਪੀਓ ਸਵੇਰੇ, ਦੁਪਹਿਰੇ ਤੁਸੀਂ ਪੀਓ।
ਠੀਕ ਹੈ।
ਹੁਣ ਖਾਣਾ ਖਾਂਦੇ ਸਾਰ ਤੁਸੀਂ ਇੱਧਰੋਂ ਰੋਟੀ ਖਾਧੀ ਤੇ ਉੱਤੋਂ ਖੋਲ੍ਹੀ ਠੰਡੀ ਪਾਣੀ ਦੀ ਬੋਤਲ, ਚਿਲਡ ਬੋਤਲ ਜਾਂ ਠੰਡਾ ਕੋਲਾ ਖੋਲ੍ਹਿਆ ਤੇ ਆਪਾਂ ਲਿਆ ਕੇ ਅੰਦਰ ਸਿੱਟਤਾ।
ਚਿੱਲ ਗਟ ਗਟ
ਜੇ ਤੁਸੀਂ ਉਹ ਰੋਟੀ ਨੂੰ ਐਜ਼ it is ਪਈ ਰਹਿਣ ਦੋਗੇ ਤਾਂ ਉਹਦੇ ਉੱਤੇ ਕੀੜੇ ਆਉਣਗੇ, ਬੈਕਟੀਰੀਆ ਆਉਣਗੇ, ਫੰਗਸ ਲੱਗੂਗੀ, ਇਨਫੈਕਸ਼ਨਾਂ ਵਧਣਗੀਆਂ, ਬਦਬੂ ਆਊਗੀ, ਗੰਦੇ ਗੰਦੇ ਪੱਦ ਮਾਰੋਗੇ, ਇਹ ਸਾਰੀਆਂ ਦਿੱਕਤਾਂ ਬੰਦੇ ਦੇ ਅੰਦਰ ਜਨਰੇਟ ਹੋਣ ਲੱਗ ਜਾਣਗੀਆਂ।
ਠੀਕ ਹੈ। ਠੀਕ ਠੀਕ ਹੈ।
ਬਹੁਤ ਸਾਰੀ ਲੇਡੀਜ਼ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਇੱਥੇ ਗੱਲਾਂ ਦੇ ਬਿਲਕੁਲ ਇੱਥੇ ਜਿੱਥੇ ਆਪਾਂ ਸੁਣਦੇ ਹੁੰਦੇ ਸੀ ਗੱਲਾਂ ਗੋਰੀਆਂ ਤੇ ਵਿੱਚ ਟੋਏ, ਉੱਥੇ ਉਹਨਾਂ ਦੇ ਬਲੈਮਸ਼ਸ ਹੋਣ ਲੱਗ ਗਏ, ਕਾਲੇ ਕਾਲੇ ਧੱਬੇ ਪੈਣ ਲੱਗ ਜਾਂਦੇ ਆ।
ਹੂੰ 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 ਹਾਂਜੀ
ਇਹ ਸਭ ਤੋਂ ਵੱਡੀ ਸੰਕੇਤ ਆ ਵੀ ਉਹਨਾਂ ਦੇ ਹਾਰਮੋਨਸ ਇੰਬੈਲੈਂਸ ਹੋ ਰਹੇ। ਖਾਣਾ ਪਚੂਗਾ ਨਹੀਂ, ਅਨਪਚ ਖਾਣਾ ਰਹੂਗਾ, ਫੰਗਲ ਇਨਫੈਕਸ਼ਨ ਵਧੂਗੀ, ਵਾਲ ਵੀ ਝੜਨਗੇ, ਐਸਿਡ ਵੀ ਬਣੂਗਾ, ਤੇਜ਼ਾਬ ਵਾਲੀਆਂ ਗੋਲੀਆਂ ਵੀ ਖਾਣੀਆਂ ਪੈਣਗੀਆਂ, ਕਬਜ਼ ਵੀ ਰਹੂਗੀ, ਟੱਟੀਆਂ ਵੀ ਲੱਗ ਸਕਦੀਆਂ ਨੇ।
ਹੂੰ ਠੀਕ ਹੈ।
ਸਰੀਰ ਆਪਦੇ ਆਪ ਨੂੰ ਕਿਉਰ ਕਰਨ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਐਂਜ਼ਾਈਮ ਬਣਾਊਗਾ। ਤੁਸੀਂ ਪੰਦਰਾਂ ਦਿਨ ਤੱਕ ਲਗਾਤਾਰ ਮਹਾਰਾਜਾ ਸ਼ਾਹੀ ਸ਼ਰਬਤ ਇੱਕ ਬੋਤਲ ਪੀਤੀ, ਫਿਰ ਦੂਜੀ ਬੋਤਲ ਪੀਤੀ ਤੇ ਤਿੰਨ ਬੋਤਲਾਂ ਦੇ ਵਿੱਚ ਤੁਹਾਡੇ ਪੰਤਾਲੀ ਦਿਨ ਪੂਰੇ ਹੋ ਜਾਂਦੇ ਨੇ।
ਠੀਕ ਹੈ। ਠੀਕ ਹੈ।
ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਜਿਹੜੀ ਮਰਜ਼ੀ ਤੁਹਾਨੂੰ ਪ੍ਰੋਬਲਮ ਆ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਪੰਤਾਲੀ ਦਿਨਾਂ ਬਾਅਦ ਆਪਦੀ ਰਿਪੋਰਟ ਕਰਾਓ।
ਠੀਕ ਹੈ।
ਰਿਜ਼ਲਟ ਮੈਂ ਨਾ ਦੱਸਾਂ ਤਾਂ ਜ਼ਿਆਦਾ ਬਿਹਤਰ, ਕਿਉਂਕਿ ਤੁਸੀਂ ਆਪ ਦੇਖੋਗੇ ਉਹਦਾ ਰਿਜ਼ਲਟ ਵੱਖਰਾ ਹੈ।
ਜੀ। ਇਸ ਪਾਣੀ ਦੇ ਗਲਾਸ ਦੇ ਵਿੱਚ ਇੰਨੀ ਤਾਕਤ ਹੈ ਕਿ ਤੁਹਾਨੂੰ ਤੰਦਰੁਸਤੀ ਵੀ ਪ੍ਰਦਾਨ ਕਰ ਸਕਦਾ ਹੈ ਤੇ ਤੁਹਾਨੂੰ ਬਿਮਾਰੀ ਵੀ ਦੇ ਸਕਦਾ ਹੈ। ਪਰ ਕਿਵੇਂ, ਕਿਸ ਤਰ੍ਹਾਂ ਤੇ ਕਦੋਂ, ਸਾਰੀਆਂ ਚੀਜ਼ਾਂ ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੇ ਯੋਧਾ ਸਿੰਘ ਦੇ ਨੁਸਖੇ, ਫਾਰਮੂਲੇ, ਉਹਨਾਂ ਦੀਆਂ ਗੱਲਾਂ ਤੋਂ ਲੋਕ ਇਸ ਵੇਲੇ ਕਾਫੀ ਜ਼ਿਆਦਾ ਫਾਇਦਾ ਲੈ ਰਹੇ ਨੇ। ਤੇ ਅੱਜ ਇਸ ਪਾਣੀ ਦੇ ਜ਼ਰੀਏ ਤੁਹਾਨੂੰ ਬਹੁਤ ਵੱਡਾ ਸੁਨੇਹਾ ਹੈ ਜਿਹੜਾ ਯੋਧਾ ਸਿੰਘ ਦੇਣ ਵਾਲੇ ਨੇ। ਬਹੁਤ ਵੱਡੀ ਜਾਣਕਾਰੀ, ਬਹੁਤ ਵੱਡੀ ਰਿਸਰਚ ਹੈਗੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਨੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ। ਵੀ ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦੇ ਉੱਤੇ ਕਲਿੱਕ ਕੀਤਾ ਔਰ ਇਹ ਸੰਕੇਤ ਆ ਵੀ ਤੁਸੀਂ ਕਦਰ ਕਰਦੇ ਹੋ ਪਾਣੀ ਦੀ ਤੇ ਤੁਹਾਨੂੰ ਸਮਝ ਹੈ ਵੀ ਸਰੀਰ ਦੇ ਵਿੱਚ ਪਾਣੀ ਦੀ ਜ਼ਰੂਰਤ ਕਿੰਨੀ ਹੈ।
ਹੂੰ ਠੀਕ ਹੈ
ਕਿਉਂਕਿ ਫਰੂਕੀ ਜੀ, ਆਪਾਂ ਅਕਸਰ ਸੁਣਦੇ ਹਾਂ ਔਰ ਇਹ ਹੁਣ ਸਾਇੰਸ ਦਾ ਬਹੁਤ ਧੰਨਵਾਦ ਕਰਦੇ ਵੀ ਉਹ ਇਸ ਚੀਜ਼ ਦੇ ਉੱਤੇ ਮੋਹਰ ਚੜਾਉਂਦੇ ਨੇ ਵੀ ਸੱਤਰ ਪਰਸੈਂਟ ਤੋਂ ਵੱਧ ਸਾਡੇ ਸਰੀਰ ਦੇ ਵਿੱਚ ਪਾਣੀ ਹੈਗਾ।
ਜੀ। ਜੀ ਅੱਛਾ ਯੋਧਾ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਪਾਣੀ ਹੈ ਤੁਹਾਡੀ ਤੰਦਰੁਸਤੀ ਦਾ ਵੀ ਵਾਇਸ ਬਣ ਸਕਦਾ ਹੈ, ਯਾਨੀ ਕਿ ਕਾਰਨ ਬਣ ਸਕਦਾ ਹੈ, ਤੇ ਤੁਹਾਡੀ ਬਿਮਾਰੀ ਵੀ ਤੁਹਾਨੂੰ ਲਿਆ ਸਕਦਾ ਹੈ। ਇਹ ਕਿਵੇਂ ਜੀ?
ਫਰੂਕੀ ਜੀ, ਜਦੋਂ ਅਸੀਂ ਘਰੇ ਖਾਣਾ ਬਣਾਉਂਦੇ ਹਾਂ, ਜੇ ਫਰਜ਼ ਕਰ ਲਓ ਉਦਾਹਰਨ ਦੇ ਤੌਰ 'ਤੇ ਤੁਸੀਂ ਖਾਣਾ ਬਣਾ ਰਹੇ ਹੋ ਤੇ ਮੈਂ ਪਿੱਛੋਂ ਆਵਾਂ, ਪਿੱਛੋਂ ਲਿਆ ਕੇ ਪੂਰਾ ਇੱਕ ਗਲਾਸ ਠੰਡੇ ਚਿਲਡ ਪਾਣੀ ਦਾ ਉਹ ਤੁਹਾਡੀ ਕੁਕਿੰਗ ਦੇ ਉੱਤੇ ਪਾ ਦਾਂ, ਕੀ ਹਾਲਾਤ ਹੋਣਗੇ ਜੀ?
ਤਾਂ ਖਰਾਬ ਹੋ ਜਾਊਗਾ ਜੀ ਮਾਮਲਾ ਸਾਰਾ,
ਤੁਹਾਡੇ ਸਾਈਕੋਲੋਜੀਕਲ ਹਾਲਾਤ ਕੀ ਹੋਣਗੇ?
ਉਹ ਹੋਰ ਜ਼ਿਆਦਾ ਖਰਾਬ ਹੋ ਜਾਣਗੇ।
ਤੁਹਾਨੂੰ ਗੁੱਸਾ ਬਹੁਤ ਚੜੂ, ਕਿਉਂਕਿ ਤੁਹਾਡੀ ਸਾਰੀ ਕੀਤੀ ਕਰਾਈ ਮਿਹਨਤ ਦੇ ਉੱਤੇ ਪਾਣੀ ਪੈ ਗਿਆ।
ਠੀਕ ਹੈ, ਹਾਂਜੀ,
ਸਿਮਿਲਰਲੀ ਜਦੋਂ ਅਸੀਂ ਖੁਰਾਕ ਖਾਂਦੇ ਹਾਂ, ਪਹਿਲਾਂ ਸਾਡੀ ਮਦਰ ਸਾਡੇ ਖੁਰਾਕ ਬਣਾਉਂਦੀ ਆ ਚੁੱਲ੍ਹੇ ਦੇ ਉੱਤੇ। ਜਦੋਂ ਚੁੱਲ੍ਹੇ ਦੇ ਉੱਤੇ ਖਾਣਾ ਪੱਕ ਜਾਂਦਾ, ਫਿਰ ਅਸੀਂ ਉਹਨੂੰ ਚਿੱਥਦੇ ਹਾਂ, ਤਾਂ ਫਿਰ ਉਹ ਇੱਥੇ ਖਾਣਾ ਕਟਿੰਗ ਹੁੰਦੀ ਉਹ ਖਾਣੇ ਦੀ।
ਠੀਕ ਹੈ,
ਕਟਿੰਗ ਹੋਣ ਤੋਂ ਬਾਅਦ ਅਸੀਂ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਹਾਂ ਆਪਣੀ ਸਲਾਈਵਾ ਦੇ ਨਾਲ, ਫਿਰ ਉਹ ਅੰਦਰ ਜਾਂਦਾ। ਅੰਦਰ ਜਾ ਕੇ ਇੱਥੇ ਵੀ ਇੱਕ ਅਗਨੀ ਵਗ ਰਹੀ ਹੈ, ਜਿਹੜੀ ਧੁੰਨੀ ਕੋਲੇ ਅਗਨੀ ਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜਠਨ ਅਗਨੀ।
ਠੀਕ ਹੈ, ਠੀਕ ਹੈ।
ਹੁਣ ਜਦੋਂ ਤੁਸੀਂ ਸਮਝੋ ਤੁਸੀਂ ਖਾਣਾ ਖਾ ਰਹੇ ਹੋ, ਹੁਣ ਖਾਣਾ ਖਾਂਦੇ ਸਾਰ ਤੁਸੀਂ ਇੱਧਰੋਂ ਰੋਟੀ ਖਾਧੀ ਤੇ ਉੱਤੋਂ ਖੋਲੀ ਠੰਡੀ ਪਾਣੀ ਦੀ ਬੋਤਲ, ਚਿਲਡ ਬੋਤਲ ਜਾਂ ਠੰਡਾ ਕੋਲਾ ਖੋਲਿਆ ਤੇ ਆਪਾਂ ਲਿਆ ਕੇ ਅੰਦਰ ਸਿੱਟਤਾ।
ਚਿੱਲ ਗਟ ਗਟ ਅੰਦਰ।
ਜਦੋਂ ਤੁਸੀਂ ਇਹ ਸੇਮ ਸਿਚੁਏਸ਼ਨ ਕ੍ਰੀਏਟ ਕਰਤੀ ਵੀ ਤੁਸੀਂ ਰੋਟੀ ਬਣਾ ਰਹੇ ਸੀ ਤੇ ਮੈਂ ਉੱਤੋਂ ਲਿਆ ਕੇ ਪਾਣੀ ਪਾਤਾ, ਨਾ ਤਾਂ ਉਹ ਰੋਟੀ ਪ੍ਰੋਪਰ ਖਾਧੀ ਜਾਣੀ, ਨਾ ਉਹ ਰੋਟੀ ਪ੍ਰੋਪਰ ਬਣੀ।
ਹੂੰ
ਪਰ ਜੇ ਤੁਸੀਂ ਉਹ ਰੋਟੀ ਨੂੰ ਐਜ਼ it is ਪਈ ਰਹਿਣ ਦੋਗੇ ਤਾਂ ਉਹਦੇ ਉੱਤੇ ਕੀੜੇ ਆਉਣਗੇ, ਬੈਕਟੀਰੀਆ ਆਉਣਗੇ, ਫੰਗਸ ਲੱਗੂਗੀ, ਇਨਫੈਕਸ਼ਨਾਂ ਵਧਣਗੀਆਂ, ਬਦਬੂ ਆਊਗੀ, ਗੰਦੇ ਗੰਦੇ ਪੱਦ ਮਾਰੋਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਇਹ ਸਾਰੀਆਂ ਦਿੱਕਤਾਂ ਬੰਦੇ ਦੇ ਅੰਦਰ ਜਨਰੇਟ ਹੋਣ ਲੱਗ ਜਾਣਗੀਆਂ।
ਠੀਕ ਹੈ।
ਜਦੋਂ ਇਹ ਸਾਰੀਆਂ ਦਿੱਕਤਾਂ ਬੰਦੇ ਦੇ ਅੰਦਰ ਜਨਰੇਟ ਹੋਣ ਲੱਗ ਗਈਆਂ, ਫਿਰ ਬੰਦਾ ਹੋਰ ਇੱਕ ਵੱਡੀ ਗੜਬੜ ਕਰਦਾ, ਉਹ ਲਿਆਉਂਦਾ ਇੱਕ ਗੋਲੀ ਤੋੜਦਾ ਤੇ ਮੂੰਹ ਦੇ ਵਿੱਚ ਰੱਖ ਕੇ ਅੰਦਰ ਲੰਘਾ ਲੈਂਦਾ।
ਚੂਸ ਲੈਂਦਾ।
ਉਹ ਜਿਹੜੀ ਤੁਸੀਂ ਗੋਲੀ ਅੰਦਰ ਇੱਕ ਹੋਰ ਖਾ ਲਈ, ਉਹਨੇ ਕੰਮ ਕੀ ਕੀਤਾ ਵੀ ਜਿਹੜੀ ਜਟਾ ਅਗਨੀ ਉੱਠਣ ਦੀ ਮਾੜੀ ਮੋਟੀ ਕੋਸ਼ਿਸ਼ ਵੀ ਕਰ ਰਹੀ ਸੀ, ਇਹਨੇ ਲਿਆ ਕੇ ਉਹਨੂੰ ਵੀ ਬੁਝਾ ਕੇ ਆਪਦੀ ਟੈਂਪਰੇਰੀ ਅਗਨੀ ਦੇ ਨਾਲ ਤੁਹਾਡੀ ਗੈਸ ਰਿਲੀਫ ਦਿੱਤਾ ਤੇ ਜਿਹੜੀ ਤੁਹਾਡੀ ਅਗਨੀ ਸੀਗੀ ਉਹਦੇ ਉੱਤੇ ਆ ਕੇ ਕਾਰਬਨ ਜਮਾਤਾ।
ਠੀਕ ਹੈ, ਹੂੰ ਠੀਕ ਹੈ,
ਤੁਸੀਂ ਦੇਖਿਆ ਉਹ ਬਿਜਲੀ ਦੀ ਤਾਰਾਂ ਦੇ ਉੱਤੇ ਕਾਰਬਨ ਜੰਮ ਜਾਂਦਾ, ਫਿਰ ਉਹ ਕਰੰਟ ਨਹੀਂ ਪਾਸ ਹੋ ਪਾਉਂਦਾ।
ਹਾਂਜੀ ਹਾਂਜੀ,
ਜਦੋਂ ਕਾਰਬਨ ਜੰਮ ਗਿਆ, ਇਸੇ ਤਰ੍ਹਾਂ ਸਾਡੀ ਜਟਾ ਅਗਨੀ ਕਮਜ਼ੋਰ ਹੁੰਦੀ ਜਾਂਦੀ ਹੈ।
ਠੀਕ ਹੈ। ਕੀ ਪ੍ਰੋਬਲਮਾਂ ਹੁੰਦੀਆਂ ਨੇ ਜੇਕਰ ਅਸੀਂ, ਜਿਵੇਂ ਤੁਸੀਂ ਦੱਸਿਆ ਹੈ ਕਿ ਇਸ ਤਰ੍ਹਾਂ ਪਾਣੀ ਪੀਣ ਲੱਗ ਜਾਈਏ?
ਵੇਖੋ, ਜਦੋਂ ਤੁਹਾਡਾ ਖਾਣਾ ਖਾਧਾ ਹੋਇਆ ਪਚਣਾ ਹੀ ਨਹੀਂ, ਜਦੋਂ ਤੁਹਾਡਾ ਖਾਣਾ ਖਾਧਾ ਹੋਇਆ ਅਨਪਚ ਤੁਹਾਡੇ ਆਂਤੜੀਆਂ ਦੇ ਵਿੱਚ, ਛੋਟੀ ਆਂਤ ਦੇ ਵਿੱਚ, ਵੱਡੀ ਆਂਤ ਦੇ ਵਿੱਚ ਟੱਟੀ ਬਣ ਕੇ ਉੱਥੇ ਗਲਦੇ ਹੀ ਰਹਿਣਾ, ਤਾਂ ਉਹਦੇ ਵਿੱਚੋਂ ਬੈਕਟੀਰੀਆ ਬਹੁਤ ਪੈਦਾ ਹੋਣਾ।
ਠੀਕ ਹੈ। ਹੂੰ। ਹੂੰ। ਠੀਕ ਹੈ।
ਬੈਕਟੀਰੀਆ ਨੇ ਉੱਥੇ ਅੰਦਰ ਫੰਗਸ ਇਨਫੈਕਸ਼ਨ ਕਰ ਦੇਣੀ ਆ, ਔਰ ਫੰਗਲ ਇਨਫੈਕਸ਼ਨ ਦੇ ਚੱਲਦੇ ਚੱਲਦੇ ਬਹੁਤ ਸਾਰੇ ਪੇਸ਼ੈਂਟ ਨੇ ਜਿਨ੍ਹਾਂ ਨੂੰ ਦਿੱਕਤ ਆ ਜਾਂਦੀ ਹੈ ਸਕਿਨ ਸੋਰਾਇਸਿਸ ਦੀ।
ਠੀਕ ਹੈ।
ਉਹ ਕਹਿੰਦੇ ਸਾਨੂੰ ਸਮਝ ਨਹੀਂ ਲੱਗਿਆ ਵੀ ਅਸੀਂ ਤਾਂ ਬਹੁਤ ਚੰਗੀ ਤਰ੍ਹਾਂ ਨਹਾਉਂਦੇ ਧੋਂਦੇ ਹਾਂ, ਅਸੀਂ ਤਾਂ ਬਹੁਤ ਵਧੀਆ ਮਹਿੰਗੇ ਤੋਂ ਮਹਿੰਗੇ ਸਾਬਣ ਲਾਉਂਦੇ ਹਾਂ, ਪਰ ਸਾਡੀ ਚਮੜੀ ਦੇ ਉੱਤੇ ਇਨਫੈਕਸ਼ਨ ਕਿੱਥੋਂ ਆ ਗਈ?
ਹੂੰ। ਠੀਕ ਹੈ।
ਤਾਂ ਇਹ ਸਿੱਧਾ ਸੰਕੇਤ ਆ ਵੀ ਜਿਹੜਾ ਤੁਹਾਡੀ ਚਮੜੀ ਦੇ ਉੱਤੇ ਅੱਜ ਰਿਜ਼ਲਟ ਆ ਰਿਹਾ। ਬਹੁਤ ਸਾਰੀ ਲੇਡੀਜ਼ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਇੱਥੇ ਗੱਲਾਂ ਦੇ ਬਿਲਕੁਲ ਇੱਥੇ, ਜਿੱਥੇ ਆਪਾਂ ਸੁਣਦੇ ਹੁੰਦੇ ਸੀ ਗੱਲਾਂ ਗੋਰੀਆਂ ਤੇ ਵਿੱਚ ਟੋਏ, ਉੱਥੇ ਉਹਨਾਂ ਦੇ ਬਲੈਮਸ਼ਸ ਹੋਣ ਲੱਗ ਗਏ, ਕਾਲੇ ਕਾਲੇ ਧੱਬੇ ਪੈਣ ਲੱਗ ਜਾਂਦੇ ਆ।
ਹੂੰ। ਹੂੰ। ਹੂੰ ਹੂੰ। ਹਾਂਜੀ।
ਇਹ ਸਭ ਤੋਂ ਵੱਡੀ ਸੰਕੇਤ ਆ ਵੀ ਉਹਨਾਂ ਦੇ ਹਾਰਮੋਨਸ ਇੰਬੈਲੈਂਸ ਹੋ ਰਹੇ ਨੇ।
ਠੀਕ ਹੈ।
ਜਦੋਂ ਕਿਸੇ ਲੇਡੀ ਦੇ ਹਾਰਮੋਨਸ ਇੰਬੈਲੈਂਸ ਹੋਣਗੇ ਤਾਂ ਇਹਦਾ ਪਿੱਛੇ ਸਭ ਤੋਂ ਵੱਡਾ ਕਾਰਨ ਇਹੀ ਹੋਊਗਾ ਵੀ ਉਹਦਾ ਪੇਟ ਪ੍ਰੋਪਰ ਉਹਦਾ ਸਾਥ ਨਹੀਂ ਦੇ ਪਾ ਰਿਹਾ।
ਠੀਕ ਹੈ।
ਜਦੋਂ ਪੇਟ ਹੀ ਨਹੀਂ ਪ੍ਰੋਪਰ ਸਾਥ ਦੇ ਪਾ ਰਿਹਾ ਤਾਂ ਉਹ ਖਾਣਾ ਪਚੂਗਾ ਕਿਵੇਂ?
ਠੀਕ ਹੈ।
ਖਾਣਾ ਪਚੂਗਾ ਨਹੀਂ, ਅਨਪਚ ਖਾਣਾ ਰਹੂਗਾ, ਫੰਗਲ ਇਨਫੈਕਸ਼ਨ ਵਧੂਗੀ, ਵਾਲ ਵੀ ਝੜਨਗੇ, ਐਸਿਡ ਵੀ ਬਣੂਗਾ, ਤੇਜ਼ਾਬ ਵਾਲੀਆਂ ਗੋਲੀਆਂ ਵੀ ਖਾਣੀਆਂ ਪੈਣਗੀਆਂ, ਕਬਜ਼ ਵੀ ਰਹੂਗੀ, ਟੱਟੀਆਂ ਵੀ ਲੱਗ ਸਕਦੀਆਂ ਨੇ।
ਹੂੰ। ਹੂੰ। ਠੀਕ ਹੈ।
ਸਰੀਰ ਆਪਦੇ ਆਪ ਨੂੰ ਕਿਉਰ ਕਰਨ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੇ ਐਂਜ਼ਾਈਮ ਬਣਾਊਗਾ ਵੀ ਇੱਕ ਵਾਰੀ ਸਾਰਾ ਕੁਝ ਫਲੱਸ਼ ਆਊਟ ਕਰਾਂ, ਤਾਂ ਇਸ ਤਰ੍ਹਾਂ ਦੀਆਂ ਟੱਟੀਆਂ ਲੱਗ ਸਕਦੀਆਂ ਨੇ, ਜਿਹਨੂੰ ਆਪਾਂ ਕਹਿੰਦੇ ਆ ਵੀ ਪਿੰਜਣੀਆਂ ਹਿਲਾ ਦੇਣ ਵਾਲੀ, ਬੰਦਾ ਕਮਜ਼ੋਰ ਕਰ ਦੇਣ ਵਾਲੀਆਂ ਟੱਟੀਆਂ।
ਹੂੰ। ਹੂੰ। ਜੀ ਜੀ ਜੀ।
ਸੋ ਇਹ ਤਿੰਨ ਚੀਜ਼ਾਂ ਅਕਸਰ ਕਾਮਨ ਨੇ ਜਦੋਂ ਤੁਸੀਂ ਇਹ ਸਭ ਤੋਂ ਵੱਡੀ ਗਲਤੀ ਕਰਦੇ ਹੋ। ਹੁਣ ਫੇਰ ਇੱਕ ਲੋਕਾਂ ਦਾ ਸਵਾਲ ਆਉਂਦਾ, ਉਹ ਕਹਿੰਦੇ ਜੋਧਾ ਜੀ ਤੁਸੀਂ ਕਹਿੰਦੇ ਹੋ ਪਾਣੀ ਅਸੀਂ ਪੀਣਾ ਨਹੀਂ ਤੇ ਪੀਏ ਕੀ ਫਿਰ, ਪਿਆਸ ਸਾਨੂੰ ਲੱਗਦੀ ਆ।
ਹੂੰ। ਹੂੰ।
ਤਾਂ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਦੁਪਹਿਰੇ ਰੋਟੀ ਖਾ ਲਈ, ਤੁਸੀਂ ਉਦੋਂ ਬਾਅਦ ਦਹੀਂ ਵਾਲੀ ਲੱਸੀ ਬਣਾਓ।
ਠੀਕ ਹੈ।
ਹੁਣ ਤੁਸੀਂ ਦਹੀਂ ਵਾਲੀ ਲੱਸੀ ਬਣਾਈ, ਛਾਛ ਲੱਸੀ ਪੀਓ ਤੁਸੀਂ, ਨਾਲੇ ਤਾਂ ਤੇਹ ਤੁਹਾਡੀ ਖਤਮ, ਨਾਲੇ ਤੁਹਾਡਾ ਜਟਾ ਅਗਨੀ ਨੂੰ ਕੋਈ ਖਾਸ ਅਸਰ ਨਹੀਂ ਆਇਆ।
ਠੀਕ ਹੈ। ਜੀ ਜੀ।
ਇਸੇ ਤਰ੍ਹਾਂ ਜੇ ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਜੀ ਅਸੀਂ ਸਵੇਰੇ ਨਾਸ਼ਤਾ ਕਰ ਲਿਆ ਤੇ ਨਾਸ਼ਤਾ ਕਰਕੇ ਅਸੀਂ ਤਾਂ ਚਾਹ ਪੀਂਦੇ ਹਾਂ, ਪਾਣੀ ਜੇ ਤੁਸੀਂ ਕਹਿੰਦੇ ਹੋ ਨਹੀਂ ਪੀਣਾ, ਅਸੀਂ ਚਾਹ ਪੀ ਲੈਂਦੇ ਹਾਂ।
ਹੂੰ। ਹੂੰ। ਹੂੰ।
ਹੁਣ ਜੇ ਅਸੀਂ ਚਾਹ ਪੀ ਲਈਏ ਤਾਂ ਉਹ ਤਾਂ ਸਾਨੂੰ ਐਂ ਲੱਗਦਾ ਵੀ ਠੀਕ ਆ, ਗਰਮ ਗਰਮ ਗਈ ਹੈ, ਜਟਾ ਅਗਨੀ ਦੇ ਬਰਾਬਰ ਜਾ ਕੇ ਬਹਿ ਗਈ ਤੇ ਉਹ ਤਾਂ ਅਗਨੀ ਦੇ ਵਿੱਚ ਰੋਟੀ ਨੂੰ ਹੋਰ ਖੋਰ ਰਹੀ ਹੋਊਗੀ।
ਹੂੰ। ਹੂੰ।
ਉਹ ਬਹੁਤ ਵੱਡਾ ਕਾਰਨ ਆ ਸਾਨੂੰ ਜਿਹੜਾ ਅੱਜ ਸਭ ਤੋਂ ਵੱਡੀ ਦਿੱਕਤ ਆ ਤੇਜ਼ਾਬ ਵਾਲੇ ਕੈਪਸੂਲ ਦੀ, ਜਾਂ ਜਿਹੜੇ ਲੋਕਾਂ ਨੂੰ ਦਿੱਕਤ ਆ ਗਲੇ ਤੋਂ ਲੈ ਕੇ ਇੱਥੇ ਹਿੱਕ ਤੱਕ ਬਿਲਕੁਲ ਸਾੜ ਪੈਂਦਾ, ਇਸ ਤਰ੍ਹਾਂ ਦਾ ਸਾੜ ਪੈਂਦਾ ਫਰੂਕੀ ਜੀ ਆਪਾਂ ਨਹੀਂ ਸੋਚ ਸਕਦੇ, ਜਿਵੇਂ ਕਿਸੇ ਨੇ ਤੇਜ਼ਾਬ ਹੀ ਡੋਲਤਾ ਹੋਵੇ, ਤੇ ਇਸ ਤਰ੍ਹਾਂ ਅੰਦਰੋਂ ਮੱਚਦਾ ਸਾਰਾ ਸਰੀਰ।
ਹੂੰ। ਠੀਕ ਹੈ। ਡੋਲਤਾ ਪਿਆ। ਜੀ ਜੀ। ਜੀ ਜੀ।
ਜਦੋਂ ਤੁਸੀਂ ਸਮਝੋ ਵੀ ਤੁਸੀਂ ਸਵੇਰੇ ਚਾਹ ਪੀ ਰਹੇ ਹੋ, ਉਹ ਵੀ ਨੁਕਸਾਨ ਦੇ ਰਿਹਾ, ਤਾਂ ਸਵੇਰੇ ਕੀ ਪੀਏ ਜੀ ਤੇ ਕਦੋਂ ਪੀਏ?
ਹੂੰ। ਠੀਕ ਹੈ।
ਜੇ ਤਾਂ ਤੁਸੀਂ ਪੀਣਾ ਚਾਹੁੰਦੇ ਹੋ ਤਾਂ ਨਾਲ ਦੀ ਨਾਲ ਫਿਰ ਤੁਸੀਂ ਸਵੇਰੇ ਪੀਓ ਜੂਸ, ਫਰੈਸ਼ ਜੂਸ ਪੀਓ।
ਠੀਕ ਹੈ।
ਤਾਂ ਜਦੋਂ ਆਪਾਂ ਗੱਲ ਕਰਦੇ ਵੀ ਜੂਸ ਪੀਓ ਤਾਂ ਲੋਕ ਕਹਿੰਦੇ ਯਾਰ ਭਾਜੀ ਤੁਸੀਂ ਕਿਹੜੀਆਂ ਅਮੀਰਾਂ ਵਾਲੀਆਂ ਗੱਲਾਂ ਕਰਦੇ ਹੋ, ਵੀ ਕਿਹੜਾ ਬੰਦੇ ਕੋਲ ਇੰਨਾ ਟਾਈਮ ਆ, ਕਿਹੜੇ ਬੰਦਿਆਂ ਕੋਲੇ ਜੂਸਰ ਨੇ ਵੀ ਘਰੇ ਦੇ ਵਿੱਚ ਅਨਾਨਾਸ ਦਾ ਜੂਸ ਕੱਢ ਕੇ ਪੀ ਲਈਏ।
ਹੂੰ।
ਸੋ ਜੇ ਆਪਣੀ ਉਸ ਟਾਈਮ ਵੀ ਹੈ ਨਹੀਂ ਤਾਂ ਮੈਂ ਕਹਿੰਦਾ ਹੋਰ ਸੌਖਾ ਕਰ ਲਓ, ਨਿੰਬੂ ਪਾਣੀ ਤਾਂ ਪੀ ਸਕਦੇ ਆਪਾਂ।
ਹੂੰ। ਟਾਈਮ ਵੀ ਹੈ ਨਹੀਂ ਜੀ, ਟਾਈਮ ਵੀ। ਹੂੰ।
ਨਿੰਬੂ ਵਾਲਾ ਰਸ ਪਾ ਕੇ ਤੇ ਉਹ ਵਾਲਾ ਪਾਣੀ ਤਾਂ ਆਪਾਂ ਪੀ ਸਕਦੇ ਹਾਂ।
ਠੀਕ ਹੈ
ਉਹਦੇ ਵਿੱਚ ਆਪਾਂ ਪੁਦੀਨਾ ਪਾ ਸਕਦੇ ਹਾਂ, ਨਿੰਬੂ ਪਾ ਸਕਦੇ ਹਾਂ, ਨਮਕ ਪਾ ਸਕਦੇ ਹਾਂ, ਸੇਂਧਾ ਨਮਕ ਪਾ ਸਕਦੇ ਹਾਂ।
ਜੀ,
ਤੁਸੀਂ ਉਹ ਪੀਓ ਸਵੇਰੇ, ਦੁਪਹਿਰੇ ਤੁਸੀਂ ਪੀਓ ਛਾਛ, ਰਾਤ ਦੇ ਟਾਈਮ 'ਚ ਫੇਰ ਤੁਹਾਨੂੰ ਉਹੀ ਚੱਕਰ ਪੈਣਾ ਵੀ ਰੋਟੀ ਹੁਣ ਖਾਧੀ, ਹੁਣ ਰੋਟੀ ਦੇ ਉੱਪਰ ਦੀ ਕੁਛ ਤਾਂ ਪੀਣਾ, ਤਾਂ ਫੇਰ ਹੁਣ ਕੀ ਪੀਏ?
ਠੀਕ ਹੈ,
ਤੁਸੀਂ ਦੁੱਧ ਦਾ ਇੱਕ ਛੋਟਾ ਜਿਹਾ ਕੱਪ ਪੀਓ, ਨਾਲੇ ਤਾਂ ਤੁਹਾਡੀ ਨੀਂਦ ਬਹੁਤ ਸੋਹਣੀ ਆਊਗੀ।
ਠੀਕ ਹੈ,
ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਜੋੜਾਂ ਦੇ ਸੰਬੰਧਿਤ ਦਿੱਕਤ ਹੈ, ਤੁਸੀਂ ਮਾੜੀ ਜਿਹੀ ਉਹਦੇ 'ਚ ਹਲਦੀ ਪਾ ਲਓ, ਉਹ ਹੋਰ ਸਭ ਤੋਂ ਜ਼ਿਆਦਾ ਵਧੀਆ।
ਠੀਕ ਹੈ ਜੀ, ਜੀ,
ਔਰ ਜੇ ਤੁਸੀਂ ਕਹਿੰਦੇ ਹੋ ਵੀ ਠੀਕ ਹੈ ਜੀ, ਜੇ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਸਾਡਾ ਕੰਮ ਤਾਂ ਹੋ ਗਿਆ ਜੀ, ਫਿਰ ਪਾਣੀ ਕਦੋਂ ਪੀਣਾ?
ਠੀਕ ਹੈ, ਹੂੰ
ਹੁਣ ਜੇ ਸੱਤਰ ਪਰਸੈਂਟ ਸਰੀਰ 'ਚ ਪਾਣੀ ਆ ਤੇ ਫਿਰ ਸੱਤਰ ਪਰਸੈਂਟ ਪਾਣੀ ਪੂਰਾ ਕਦੋਂ ਕਰੀਏ?
ਹੂੰ ਠੀਕ ਹੈ,
ਤਾਂ ਤੁਸੀਂ ਸਵੇਰੇ ਉੱਠਦੇ ਸਾਰ ਦੋ ਗਲਾਸ ਲੱਸੀ ਵਾਲੇ ਦੇ, ਅੱਧਾ ਅੱਧਾ ਲੀਟਰ ਦੇ, ਇੱਕ ਲੀਟਰ ਹੋ ਗਿਆ ਜੀ ਪੂਰਾ ਤੁਹਾਡਾ।
ਠੀਕ ਹੈ,
ਤੁਸੀਂ ਉਹ ਗੁਣਗੁਣਾ ਪਾਣੀ ਪੀਣਾ, ਔਰ ਪੀਣਾ ਕਿਵੇਂ ਆ? ਸਿਪ ਸਿਪ ਕਰਕੇ ਪੀਣਾ, ਥੋੜ੍ਹਾ ਥੋੜ੍ਹਾ ਕਰਕੇ ਪੀਣਾ।
ਥੋੜ੍ਹਾ ਥੋੜ੍ਹਾ ਕਰਕੇ।
ਹੁਣ ਬੰਦਿਆਂ ਦਾ ਸਵਾਲ ਆ ਇਹਦੇ ਵਿੱਚ, ਉਹ ਕਹਿੰਦੇ ਭਾਜੀ ਵੀ ਸਿਪ ਸਿਪ ਕਰਕੇ ਕਿਉਂ ਪੀਏ? ਅਸੀਂ ਤਾਂ ਜਦੋਂ ਪਾਣੀ ਤੁਸੀਂ ਪੀਣ ਨੂੰ ਕਹਿਤਾ ਵੀ ਠੀਕ ਆ ਭਾਈ ਸਰੀਰ
ਅਸੀਂ ਸਿਪ ਸਿਪਣੇ ਅਸੀਂ ਗੱਟ ਗੱਟ ਕਰਕੇ ਪੀਂਦੇ ਹਾਂ।
ਅਸੀਂ ਤਾਂ ਗਟ ਗਟ ਕਰਕੇ ਪੀ ਸਕਦੇ ਹਾਂ, ਸਾਡੀ ਕਪੈਸਿਟੀ ਹੈਗੀ ਆ, ਤੇ ਗਰਮ ਕਿਉਂ ਪੀਏ?
ਠੀਕ ਹੈ,
ਅਸੀਂ ਤਾਂ ਠੰਡਾ ਵੀ ਪੀ ਸਕਦੇ ਹਾਂ, ਸਾਡੇ ਘਰੇ ਫਰਿੱਜ ਹੈਗੇ ਨੇ।
ਠੀਕ ਹੈ,
ਤੁਹਾਡੀ ਸਾਰੀ ਕਮਾਈ ਨੂੰ ਸਲਾਮ ਆ, ਪਰ ਮੇਰੀ ਬੇਨਤੀ ਸਮਝੋ, ਜਦੋਂ ਤੁਸੀਂ ਸਿਪ ਸਿਪ ਕਰਕੇ ਪਾਣੀ ਪੀਂਦੇ ਹੋ ਤਾਂ ਤੁਹਾਡੇ ਸਾਰੇ ਮੂੰਹ ਦੀ ਲਾਰ ਜਿਹੜੀ ਆ ਉਹ ਨਾਲ ਦੀ ਨਾਲ ਰਲਦੀ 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 ਸਰੀਰ ਦੇ ਅੰਦਰ ਤੱਕ ਜਾਂਦੀ ਆ, ਜੋ ਕਿ ਇੱਕ ਐਸਾ ਐਂਜ਼ਾਈਮ ਪੈਦਾ ਕਰਦੀ ਆ ਵੀ ਤੁਹਾਨੂੰ ਕਦੇ ਵੀ ਐਸਿਡ ਦੀ ਪ੍ਰੋਬਲਮ ਨਹੀਂ ਆਉਣ ਦਿੰਦੀ।
ਸਲਾਈਵਾ, ਕੀ ਬਾਤ ਜੀ, ਜੀ,
ਸੋ ਤੁਸੀਂ ਜੇ ਪਾਣੀ ਪੀਣਾ, ਪਹਿਲੀ ਗੱਲ ਸਵੇਰੇ ਉੱਠਦੇ ਸਾਰ ਇੱਕ ਲੀਟਰ ਪਾਣੀ ਤੁਸੀਂ ਉਹ ਪੀਣਾ ਵਾ।
ਠੀਕ ਹੈ,
ਨਾਸ਼ਤਾ ਕਰ ਲਿਆ, ਨਾਸ਼ਤੇ ਤੋਂ ਇੱਕ ਘੰਟੇ ਬਾਅਦ ਫੇਰ ਇੱਕ ਲੀਟਰ ਪਾਣੀ ਪੀਣਾ ਵਾ।
ਠੀਕ ਹੈ।
ਦੁਪਹਿਰੇ ਰੋਟੀ ਖਾ ਲਈ, ਦੁਪਹਿਰੇ ਰੋਟੀ ਤੋਂ ਬਾਅਦ ਫੇਰ ਇੱਕ ਲੀਟਰ ਪਾਣੀ ਪੀਣਾ।
ਕਿੰਨੇ ਟਾਈਮ ਬਾਅਦ?
ਤੁਸੀਂ ਇੱਕ ਘੰਟੇ ਬਾਅਦ, ਇੱਕ ਘੰਟੇ ਦਾ ਗੈਪ ਪਾਉਣਾ ਨਾਸ਼ਤੇ, ਲੰਚ ਤੇ ਉਹਦੇ ਡਿਨਰ ਦੇ ਵਿੱਚ ਪਾਣੀ ਦਾ।
ਇੱਕ ਘੰਟੇ। ਮਤਲਬ ਇਹ ਨਹੀਂ ਹੈਗਾ ਵੀ ਅਸੀਂ ਰੋਟੀ ਖਾਧੀ, ਇੱਕ ਸਾਨੂੰ ਲੱਗਿਆ ਕਿ ਇੱਕ ਘੰਟਾ ਹੋ ਗਿਆ, ਨਾਲ ਦੇ ਨਾਲ ਇੱਕ ਲੀਟਰ ਪਾਣੀ ਰੱਖਿਆ ਤੇ ਗਟ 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 ਕਰਕੇ ਪੀ ਗਏ।
ਦੇਖੋ, ਪਾਣੀ ਪੀਣ ਦਾ ਫਾਇਦਾ ਇਹ ਹੈ ਫਰੂਕੀ ਜੀ, ਜੇ ਤੁਸੀਂ ਉਹਨੂੰ ਸਿਪ ਸਿਪ ਕਰਕੇ ਪੀਓ।
ਠੀਕ,
ਜੇ ਤੁਸੀਂ ਉਹਨੂੰ ਗਟ ਗਟ ਕਰਕੇ ਪੀਓਗੇ ਤੁਹਾਨੂੰ ਕੁਛ ਨਹੀਂ ਪਤਾ ਲੱਗਣਾ।
ਮਤਲਬ ਘੰਟੇ ਦਾ ਪਾਣੀ ਆਪਾਂ ਦੋ ਘੰਟਿਆਂ 'ਚ ਮੁਕਾਉਣਾ ਹੈ।
ਸਭ ਤੋਂ ਵਧੀਆ ਰਹਿਣਾ ਮੈਂ ਕਹਿੰਦਾ ਤੁਸੀਂ ਚਾਹੇ ਹੁਣ ਆਪਾਂ ਗਲਾਸ ਨਿਪਟਾਉਣਾ ਜੀ, ਕੋਈ ਬੰਦਾ, ਮੈਂ ਵੀ ਇਹ ਗਲਤੀ ਕਰਦਾ ਰਿਹਾ ਅਕਸਰ, ਵੀ ਫਰਜ਼ ਕਰ ਲਓ ਪਿਆਸ ਲੱਗੀ ਜੀ, ਬਹੁਤ ਜ਼ਿਆਦਾ ਪਿਆਸ ਲੱਗੀ, ਬੰਦਾ ਮੂੰਹ ਨੂੰ ਲਾਇਆ, ਚਲੋ ਜੀ ਗਟ ਗਟ ਹੋ ਗਿਆ।
ਠੀਕ ਹੈ, ਠੀਕ ਹੈ,
ਪਰ ਤੁਸੀਂ ਯਕੀਨ ਮੰਨਿਓ ਤੇ ਕਦੋਂ ਬੁੱਝਦੀ ਹੈ, ਤੁਸੀਂ ਗਲਾਸ ਮੂੰਹ ਤੋਂ ਨਾ ਲਾਇਓ। ਮੈਂ ਨਹੀਂ ਕਹਿੰਦਾ ਵੀ ਗਲਾਸ ਮੂੰਹ ਤੋਂ ਲਾਓ, ਤੁਹਾਡਾ ਸਕੂਨ ਇਹ ਹੈ ਨਾ ਵੀ ਬੁੱਲਾਂ ਨਾਲ ਪਾਣੀ ਲੱਗਿਆ ਹੋਇਆ, ਤੁਸੀਂ ਬੁੱਲਾਂ ਨਾਲ ਪਾਣੀ ਲਾਈ ਰੱਖੋ, ਪਰ ਪੀਓ ਸਿਪ ਸਿਪ, ਉਹ 'ਚੋਂ ਥੋੜ੍ਹਾ ਥੋੜ੍ਹਾ ਸੀਂਚ ਕੇ ਪੀਓ।
ਓਕੇ, ਕੀ ਬਾਤ ਜੀ, ਜੀ ਜੀ,
ਔਰ ਤੁਸੀਂ ਯਕੀਨ ਮੰਨੋ, ਜੇ ਤੁਸੀਂ ਸਿਰਫ ਪਾਣੀ ਦੇ ਉੱਤੇ ਗੌਰ ਕਰ ਲਈ ਅਸੀਂ ਆਪਦੇ ਸਰੀਰ ਦੇ ਵਿੱਚ, ਤਾਂ ਕਦੇ ਵੀ ਕਿਸੇ ਇਨਸਾਨ ਨੂੰ ਟਾਈਫਾਇਡ ਨਹੀਂ ਹੋ ਸਕਦਾ ਇਕੱਲਾ ਪਾਣੀ ਦੇ ਨਾਲ।
ਹੂੰ, ਪਾਣੀ ਨਾਲ।
ਫਰੂਕੀ ਜੀ, ਸਾਡੇ ਸਰੀਰ ਦੇ ਵਿੱਚ ਜੇ ਸੱਤਰ ਪਰਸੈਂਟ ਪਾਣੀ ਆ ਤਾਂ ਇਹਦਾ ਮਤਲਬ ਇਹ ਆ ਵੀ ਜੇ ਕੋਈ ਬਿਮਾਰੀ ਹੋਊ ਤਾਂ ਸੱਤਰ ਪਰਸੈਂਟ ਵੀ ਇਫੈਕਟ ਹੋਊਗਾ।
ਹਾਂਜੀ ਹਾਂਜੀ ਹਾਂ,
ਤੇ ਜਦੋਂ ਅਸੀਂ ਪਾਣੀ ਉੱਪਰੋਂ ਫਰੈਸ਼ ਪੀ ਜਾ ਰਹੇ ਹਾਂ, ਫਰੈਸ਼ ਪੀ ਜਾ ਰਹੇ ਹਾਂ ਤੇ ਯੂਰਿਨ ਸਾਡਾ ਆਈ ਜਾ ਰਿਹਾ ਵਾ, ਤੇ ਤੁਹਾਨੂੰ ਲੱਗਦਾ ਵੀ ਇਨਫੈਕਸ਼ਨ ਜ਼ਿਆਦਾ ਦਿਨ ਟਿਕ ਪਾਊਗੀ?
ਹੂੰ,
ਕਿੰਨੇ ਕੁ ਦਿਨ ਦੀ ਸਾਡੇ ਘਰੇ ਮਹਿਮਾਨ ਰਹਿ ਲੂਗੀ?
ਜੀ ਜੀ, ਠੀਕ
ਇੱਕ ਦਿਨ, ਦੋ ਦਿਨ, ਮੈਂ ਕਹਿੰਦਾ ਤੁਸੀਂ ਤਿੰਨ ਦਿਨ ਤੱਕ ਕਿਸੇ ਮਰਜ਼ੀ ਤਰ੍ਹਾਂ ਦਾ ਤੁਹਾਨੂੰ ਬੁਖਾਰ ਹੋਵੇ, ਤੁਸੀਂ ਸਿਰਫ ਪਾਣੀ ਦੇ ਉੱਤੇ ਗੌਰ ਕਰੋ ਔਰ ਤੁਸੀਂ ਪਾਣੀ ਪੀਣਾ ਸ਼ੁਰੂ ਕਰੋ, ਤੁਸੀਂ ਰਿਜ਼ਲਟ ਦੇਖੋਗੇ, ਤੁਸੀਂ ਕਹੋਗੇ ਵੀ ਵਾਕਈ ਕੋਈ ਦਵਾਈ ਇਸ ਹੱਦ ਤੱਕ ਕੰਮ ਨਹੀਂ ਕਰ ਸਕਦੀ।
ਠੀਕ ਹੈ। ਹੂੰ ਜੀ ਜੀ। ਅੱਛਾ, ਤੇ ਯੋਧਾ ਜੀ, ਫਿਰ ਇੱਕ ਹੋਰ ਸਵਾਲ ਬੜਾ ਅਹਿਮ ਹੈ ਇੱਥੇ। ਤੁਹਾਡੀ ਵੀਡੀਓ ਦੇਖਣ ਤੋਂ ਪਹਿਲਾਂ ਤੱਕ ਜਿਹੜੇ ਲੋਕ ਗਲਤੀਆਂ ਕਰ ਚੁੱਕੇ ਨੇ, ਗਟ ਗਟ ਪਾਣੀ ਪੀਂਦੇ ਨੇ, ਰੋਟੀ ਖਾਣ ਤੋਂ ਫੌਰਨ ਬਾਅਦ ਜੱਗ ਪਾਣੀ ਦਾ ਪੀ ਜਾਂਦੇ ਨੇ, ਰੋਟੀ ਖਾਣ ਤੋਂ ਫੌਰਨ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਚਾਹ ਦਾ ਕੱਪ ਚਾਹੀਦਾ, ਕਈ ਵਾਰ ਚਾਹ ਦਾ ਗਲਾਸ ਵੀ ਚਾਹੀਦਾ ਹੁੰਦਾ, ਫਿਰ ਉਹ ਕੀ ਕਰਨ ਹੁਣ ਜਿਨ੍ਹਾਂ ਦੇ ਫੈਟੀ ਲੀਵਰ ਹੋ ਚੱਲੇ ਨੇ ਪਾਣੀ ਪੀਣ ਤੋਂ ਬਾਅਦ? ਤੇ ਜਿਹੜਾ ਬੰਦਾ ਇਸ ਤਰ੍ਹਾਂ ਪਾਣੀ ਪੀਂਦਾ ਵਾ ਤੇ ਉਹਦਾ ਹੱਲ ਕੀ ਹੈ ਜਿਹੜਾ ਗਲਤੀ ਕਰ ਚੁੱਕਿਆ ਜੀ ਹੁਣ?
ਵੇਖੋ, ਮੈਂ ਬੇਨਤੀ ਕਰਨਾ ਚਾਹੂੰਗਾ, ਜੇਕਰ ਕਿਸੇ ਵੀ ਇਨਸਾਨ ਦੀਆਂ ਰਿਪੋਰਟਾਂ ਦੇ ਵਿੱਚ ਫੈਟੀ ਲੀਵਰ ਆ ਰਿਹਾ ਵਾ ਤਾਂ ਉਹਨਾਂ ਨੂੰ ਫਰੂਕੀ ਜੀ ਅਸੀਂ ਦੇਖੋ ਕੋਈ ਪ੍ਰਮੋਸ਼ਨ ਵਾਲੀ ਗੱਲ ਨਹੀਂ ਹੈਗੀ, ਬੜੀ ਬੇਨਤੀ ਹੈ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ ਮੈਂ ਤੁਹਾਨੂੰ ਪਿਛਲੀ ਵਾਰ ਰਿਪੋਰਟਸ ਵੀ ਦਿਖਾਈਆਂ ਸੀਗੀਆਂ, ਜਿਨ੍ਹਾਂ ਲੋਕਾਂ ਦੀਆਂ ਰਿਪੋਰਟਾਂ ਬਦਲਦੀਆਂ ਦੇਖੀਆਂ ਨੇ।
ਠੀਕ ਹੈ, ਰਿਪੋਰਟਾਂ ਬਦਲਦੀ। ਠੀਕ ਹੈ।
ਅਸੀਂ ਜ਼ਿਆਦਾ ਲੰਬੀ ਗੱਲ ਨਾ ਕਰਦੇ ਹੋਏ ਮਹਾਰਾਜਾ ਸ਼ਾਹੀ ਸ਼ਰਬਤ ਬਾਰੇ ਇੱਕੋ ਹੀ ਗੱਲ ਕਹਿੰਦੇ ਹਾਂ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ ਤੇ ਪੰਤਾਲੀ ਦਿਨ ਤੱਕ ਲਗਾਤਾਰ ਮਹਾਰਾਜਾ ਸ਼ਾਹੀ ਸ਼ਰਬਤ, ਗਲਤੀ ਇੱਕ ਨਹੀਂ ਕਰਨੀ ਹੈਗੀ ਵੀ ਤੁਸੀਂ ਵਿੱਚ ਛੱਡਣਾ ਨਹੀਂ ਹੈਗਾ ਵੀ ਠੀਕ ਆ ਭਾਈ ਪੰਦਰਾਂ ਦਿਨ ਪੀਤਾ ਸਾਨੂੰ ਆਰਾਮ ਆ ਪੇਟ ਤੋਂ ਤੇ ਛੱਡ ਦਿਓ, ਉਹ ਗਲਤੀ ਨਹੀਂ ਕਰਨੀ ਹੈਗੀ।
ਹੂੰ ਠੀਕ ਹੈ। ਠੀਕ ਹੈ, ਰਿਲੀਫ ਮਿਲ ਗਿਆ। ਹਾਂ, ਠੀਕ ਹੈ।
ਤੁਸੀਂ ਪੰਦਰਾਂ ਦਿਨ ਤੱਕ ਲਗਾਤਾਰ ਮਹਾਰਾਜਾ ਸ਼ਾਹੀ ਸ਼ਰਬਤ ਇੱਕ ਬੋਤਲ ਪੀਤੀ, ਫਿਰ ਦੂਜੀ ਬੋਤਲ ਪੀਤੀ ਤੇ ਤਿੰਨ ਬੋਤਲਾਂ ਦੇ ਵਿੱਚ ਤੁਹਾਡੇ ਪੰਤਾਲੀ ਦਿਨ ਪੂਰੇ ਹੋ ਜਾਂਦੇ ਨੇ।
ਠੀਕ ਹੈ। ਠੀਕ ਹੈ।
ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਜਿਹੜੀ ਮਰਜ਼ੀ ਤੁਹਾਨੂੰ ਪ੍ਰੋਬਲਮ ਆ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਪੰਤਾਲੀ ਦਿਨਾਂ ਬਾਅਦ ਆਪਦੀ ਰਿਪੋਰਟ ਕਰਾਓ, ਰਿਜ਼ਲਟ ਮੈਂ ਨਾ ਦੱਸਾਂ ਤਾਂ ਜ਼ਿਆਦਾ ਬਿਹਤਰ, ਕਿਉਂਕਿ ਤੁਸੀਂ ਆਪ ਦੇਖੋਗੇ ਉਹਦਾ ਰਿਜ਼ਲਟ ਵੱਖਰਾ ਆਏਗਾ।
ਠੀਕ ਹੈ। ਜੀ ਜੀ। ਅੱਛਾ, ਫਿਰ ਇਹਦਾ ਇਸਤੇਮਾਲ ਰੋਟੀ ਤੋਂ ਬਾਅਦ ਕਰ ਸਕਦੇ ਹਾਂ ਜੇ ਪਾਣੀ?
ਬਿਲਕੁਲ ਕਰ ਸਕਦੇ ਹਾਂ, ਕਿਉਂਕਿ ਇਹ ਅਸੀਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਬਹੁਤ ਸਾਰੇ ਲੋਕ ਇਹ ਵੀ ਗਲਤੀ ਕਰਦੇ ਆ। ਉਹ ਕੀ ਕਰਦੇ ਆ, ਉਹ ਮਹਾਰਾਜਾ ਸ਼ਾਹੀ ਸ਼ਰਬਤ ਨੂੰ ਅਸੀਂ ਉਹਨਾਂ ਨੂੰ ਦੱਸਦੇ ਵੀ ਦਸ ਐਮ ਐਲ ਤੁਸੀਂ ਰੋਟੀ ਤੋਂ ਬਾਅਦ ਲੈਣਾ, ਉਹ ਦਸ ਐਮ ਐਲ ਤਾਂ ਲੈ ਲੈਂਦੇ ਨੇ।
ਠੀਕ ਹੈ।
ਹੁਣ ਦਸ ਐਮ ਐਲ ਉਹਨਾਂ ਨੇ ਲੈ ਲਿਆ, ਨਾਲ ਦੀ ਨਾਲ ਉਹ ਕਹਿੰਦੇ ਯਾਰ ਇਹਦਾ ਸਵਾਦ ਪੂਰਾ ਜਿਹੜਾ ਸਵਾਦ ਹੈ ਉਹ ਹੰਡਰਡ ਪਰਸੈਂਟ ਆਯੁਰਵੈਦਿਕ ਜਿਵੇਂ ਕੋਈ ਔਸ਼ਧੀ ਤਿਆਰ ਕੀਤੀ ਹੋਵੇ ਉਸ ਤਰ੍ਹਾਂ ਦਾ, ਤਾਂ ਉਹ ਥੋੜ੍ਹਾ ਜਿਹਾ ਇਨਸਾਨ ਨੂੰ ਮਿੱਠਾ ਨਹੀਂ ਲੱਗਦਾ, ਸਵਾਦ ਨਹੀਂ ਲੱਗਦਾ।
ਠੀਕ ਹੈ। ਠੀਕ ਹੈ।
ਉਹ ਕਹਿੰਦੇ ਨਾਮ ਹੀ ਸ਼ਰਬਤ ਹੈ ਇਹਦਾ, ਪਰ ਇਹ ਸ਼ਰਬਤ ਨਹੀਂ ਹੈਗਾ, ਪਰ ਇਹ ਲਿਵਰ ਵਾਸਤੇ ਵਰਦਾਨ ਹੈ।
ਠੀਕ ਠੀਕ ਹੈ।
ਤਾਂ ਉਹਦੇ ਸਵਾਦ ਨੂੰ ਮਿਟਾਉਣ ਵਾਸਤੇ ਬੜੀ ਵਾਰੀ ਗਲਤੀ ਕੀ ਕਰਦੇ ਆ, ਨਾਲੇ ਸ਼ਰਬਤ ਪੀ ਲਿਆ, ਨਾਲ ਹੀ ਉੱਤੋਂ ਦੀ ਗਲਾਸ ਪਾਣੀ ਪੀ ਲਿਆ।
ਪਾਣੀ ਪਾ, ਹਾਂਜੀ।
ਤਾਂ ਤੁਸੀਂ ਐਕਚੁਅਲ ਦੇ ਵਿੱਚ ਕੀ ਕੀਤਾ, ਉਹ ਦਸ ਐਮ ਐਲ ਨੂੰ ਡਿਲਿਊਟ ਕਰਤਾ ਪੂਰੇ ਇੱਕ ਗਲਾਸ ਪਾਣੀ ਦੇ ਵਿੱਚ।
ਜੀ ਜੀ, ਠੀਕ ਹੈ।
ਹੁਣ ਉਦਾਹਰਨ ਦੇ ਤੌਰ ਤੇ ਹੈ ਜੀ, ਆਹ ਦੇਖੋ ਨਾ ਜੀ,
ਅੱਛਾ, ਇਹ ਹਿਲਾਉਣਾ ਵੀ ਹੈ ਪਹਿਲਾਂ ਜੀ? ਹਲ ਤੁਸੀਂ ਹਿਲਾਇਆ ਪਹਿਲਾਂ। ਠੀਕ ਹੈ।
ਹਾਂਜੀ, ਇਹ ਜਦੋਂ ਤੁਸੀਂ ਆਖਰੀ ਘੁੱਟ ਹੁੰਦੀ ਆ, ਆਖਰੀ ਘੁੱਟ ਇਹਦੀ ਪੀਣ ਵਾਲੇ ਬੰਦੇ ਨੂੰ ਪਤਾ ਹੁੰਦਾ ਵੀ ਇਹਦੇ 'ਚ ਕੀ ਕੁਛ ਪਿਆ ਜ਼ਿਆਦਾਤਰ।
ਠੀਕ ਹੈ।
ਹਾਂਜੀ, ਕਿਉਂਕਿ ਸਾਰਾ ਕੁਛ ਉੱਥੇ ਤੱਕ।
ਕੀ ਫਾਇਦਾ ਕਰੂਗਾ ਜੇ ਰੋਟੀ ਖਾਣ ਤੋਂ ਬਾਅਦ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ?
ਇਹ ਫਰੂਕੀ ਜੀ ਵੈਸੇ ਤਾਂ ਅਸੀਂ ਇਹੀ ਗੱਲ ਕਹਿੰਦੇ ਹਾਂ ਜੀ ਵੀ ਜਿਹੜੇ ਬੰਦੇ ਨੇ ਪੀ ਲਈ ਉਹਨੂੰ ਹੀ ਪਤਾ।
ਜੀ ਜੀ, ਠੀਕ ਹੈ।
ਤੁਸੀਂ ਆਹ ਦੇਖੋ, ਆਹ ਇੱਕ ਮੈਂ ਇੱਕ ਮੈਂ ਤੁਹਾਨੂੰ ਉਦਾਹਰਨ ਦੱਸਦਾ।
ਮਤਲਬ ਇਹਦੇ ਵਿੱਚ ਅਗਰ ਜੀ ਜੀ ਜੀ
ਹੁਣ ਫਰਜ਼ ਕਰ ਲਓ ਆਹ ਦਸ ਐਮ ਐਲ ਹੈ ਜੀ, ਅਸੀਂ ਕਹਿੰਦੇ ਵੀ ਤੁਸੀਂ ਦਸ ਐਮ ਐਲ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਹੁਣ ਗਲਤੀ ਸਭ ਤੋਂ ਵੱਡੀ ਕਿੱਥੇ ਹੁੰਦੀ ਆ?
ਜੀ।
ਉਹ ਦਸ ਐਮ ਐਲ ਤਾਂ ਪੀਣਾ ਸੀਗਾ, ਉਹ ਕੀ ਕਰਦੇ ਨੇ, ਦਸ ਐਮ ਐਲ ਉੱਪਰ ਦੀ ਪੀਤਾ, ਨਾਲ ਦੀ ਨਾਲ ਪੂਰਾ ਗਲਾਸ ਪਾਣੀ ਦਾ ਪੀ ਲਿਆ, ਤਾਂ ਐਕਚੁਅਲ ਦੇ ਵਿੱਚ ਉਹ ਇਹ ਸਿਚੁਏਸ਼ਨ ਹੋ ਗਈ।
ਪਾਣੀ ਪੀ ਲਓ। ਓਕੇ,
ਹੁਣ ਇਹ ਤੁਸੀਂ ਜਿਹੜਾ ਰਿਜ਼ਲਟ ਇਹ ਪੂਰੇ ਗਲਾਸ ਦਾ ਆਉਣਾ, ਉਹ ਦਸ ਐਮ ਐਲ ਦਾ ਨਹੀਂ ਰਿਹਾ, ਉਹ ਤੁਸੀਂ ਡਾਇਲਿਊਟ ਕਰਤਾ।
ਠੀਕ ਹੈ
ਜਿਹੜਾ ਐਕਚੁਅਲ ਤੁਸੀਂ ਰਿਜ਼ਲਟ ਲੈਣਾ ਤਾਂ ਉਹ ਤੁਸੀਂ ਕੀ ਕਰਨਾ ਵਾ, ਸਿਰਫ ਦਸ ਐਮ ਐਲ ਇਹਦੇ ਵਿੱਚ ਪਾਉਣਾ ਤੇ ਆਹ ਦਸ ਐਮ ਐਲ ਆਪਾਂ ਪਾ ਕੇ ਤੇ ਇਹਨੂੰ ਆਪਾਂ ਪੀ ਲੈਣਾ।
ਜੀ ਜੀ ਠੀਕ ਹੈ ਜੀ,
ਤੇ ਜਦੋਂ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀ ਲਿਆ, ਹੁਣ ਇਹਦਾ ਸਵਾਦ ਇਸ ਤਰ੍ਹਾਂ ਦਾ ਵਾ ਵੀ ਤੁਹਾਨੂੰ ਇੱਥੇ ਜੜ੍ਹਾਂ ਦੇ ਵਿੱਚ, ਜੀਭ ਦੇ ਥੱਲੇ ਮੈਨੂੰ ਲੱਗਦਾ ਹਜੇ ਵੀ ਉਹ ਫੀਲ ਹੋ ਰਿਹਾ ਵਾ ਟੇਸਟ, ਪਰ ਇਹੀ ਇਹਦਾ ਰਿਜ਼ਲਟ ਆ।
ਠੀਕ ਹੈ, ਠੀਕ ਹੈ ਜੀ,
ਔਰ ਇੱਕ ਇਹਦੇ ਵਿੱਚ ਖਾਸੀਅਤ ਕੀ ਆ ਵੀ ਆਹ ਜਿਹੜਾ ਸਵਾਦ ਬਾਰ-ਬਾਰ ਤੁਹਾਡੀ ਜੀਭ ਦੇ ਉੱਤੇ ਆ ਰਿਹਾ, ਇਹ ਤੁਸੀਂ ਥੁੱਕ ਅੰਦਰ ਲੈ ਕੇ ਜਾਣਾ ਤਾਂ ਜੋ ਇਹ ਤੁਹਾਡੇ ਲਿਵਰ ਨੂੰ ਕਿਉਰ ਕਰਨ ਦੇ ਵਿੱਚ ਮਦਦ ਕਰੇ।
ਠੀਕ ਹੈ,
ਹੁਣ ਗਲਤੀ ਕੀ ਹੋਣੀ ਆ, ਆਹ ਪੀ ਲਿਆ ਜੀ, ਉੱਪਰ ਦੀ ਪੂਰਾ ਗਲਾਸ ਪਾਣੀ ਪੀ ਲਿਆ, ਤੇ ਉਹ ਤੁਸੀਂ ਗਲਤੀ ਨਹੀਂ ਕਰਨੀ।
ਹੂੰ,
ਤੁਸੀਂ ਸਿਰਫ ਦਸ ਐਮ ਐਲ ਪੀਣਾ ਸਵੇਰੇ, ਦੁਪਹਿਰੇ।
ਠੀਕ ਹੈ। ਪਾਣੀ ਕਦੋਂ ਪੀਣਾ ਜੀ, ਕਿੰਨੇ ਟਾਈਮ ਬਾਅਦ?
ਪਾਣੀ ਇੱਕ ਘੰਟੇ ਬਾਅਦ, ਇੱਕ ਘੰਟੇ।
ਇੱਕ ਘੰਟੇ ਬਾਅਦ ਜੀ। ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਪਾਣੀ ਦੇ ਮੁਤਲਕ ਕਿ ਪਾਣੀ ਪੀਣ ਦਾ ਢੰਗ ਕਿਹੜਾ ਹੈ ਔਰ ਕਿਸ ਤਰੀਕੇ ਨਾਲ ਅਸੀਂ ਪਾਣੀ ਨੂੰ ਆਪਣੀ ਸਿਹਤ ਵਾਸਤੇ ਵਰਤ ਸਕਦੇ ਹਾਂ। ਬਹੁਤ ਡੂੰਘੇ ਰਾਜ਼ ਹੈਗੇ ਨੇ ਜਿਨ੍ਹਾਂ ਤੋਂ ਅੱਜ ਪਰਦਾ ਚੱਕਿਆ ਹੈ ਯੋਧਾ ਸਿੰਘ ਹੋਰਾਂ ਨੇ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਰੋਟੀ ਖਾਣ ਉਪਰੰਤ ਨਾਲ ਦੀ ਨਾਲ ਫੌਰਨ ਚਾਹ ਜਾਂ ਪਾਣੀ ਪੀਣ ਦੀ ਜਿਹੜੀ ਆਦਤ ਹੈ। ਯੋਧਾ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ, ਆਪਣੀ ਆਦਤ ਕਿਸੇ ਨੇ ਛੁਡਾਉਣੀ ਹੋਵੇ, ਕਿਸੇ ਨੂੰ ਪੇਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਵੇ, ਰੋਟੀ ਖਾਣ ਤੋਂ ਬਾਅਦ ਅਫਾਰਾ ਆਉਂਦਾ ਹੋਵੇ, ਤੇਜ਼ਾਬ ਬਣਦਾ ਹੋਵੇ, ਗੈਸ ਬਣਦਾ ਹੋਵੇ, ਬਲੂਟਿੰਗ ਹੁੰਦੀ ਹੋਵੇ, ਉਲਟੀ ਆਉਣ ਦਾ ਮਨ ਕਰਦਾ ਹੋਵੇ, ਜਾਂ ਫਿਰ ਅਸੀਂ ਇਹ ਕਹਿ ਲਈਏ ਕਿ ਰੋਟੀ ਖਾਣ ਤੋਂ ਬਾਅਦ ਜਿਹੜੇ ਲੋਕ ਪਾਣੀ ਪੀ ਲੈਂਦੇ ਨੇ, ਪਾਣੀ ਪੀਣ ਤੋਂ ਬਾਅਦ ਉਹਨਾਂ ਦਾ ਪੇਟ ਆਫਰ ਜਾਂਦਾ, ਮਤਲਬ ਹੈ ਕਿ ਕੋਈ ਨਾ ਕੋਈ ਵੱਡੀ ਗਰਾਰੀ ਹੈਗੀ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਸਰੀਰ 'ਚ ਬਿਮਾਰੀ ਰੂਪੀ ਉਹ ਫਸ ਸਕਦੀ ਹੈ।
ਬਿਲਕੁਲ। ਤੇ ਜਿਹੜੀ ਗੱਲ ਹੈ ਨਾ ਫਰੂਕੀ ਜੀ, ਜੇ ਅਸੀਂ ਸਿਰਫ ਪੇਟ ਦਾ ਖਿਆਲ ਰੱਖੀਏ ਤਾਂ ਅੱਸੀ ਪਰਸੈਂਟ ਰੋਗਾਂ ਤੋਂ ਤੁਸੀਂ ਬਿਲਕੁਲ ਨਿਰੋਗ ਰਹਿ ਜਾਂਦੇ ਹੋ।
ਠੀਕ ਹੈ।
ਔਰ ਜੇ ਤੁਸੀਂ ਸਿਰਫ ਪਾਣੀ ਦਾ ਖਿਆਲ ਰੱਖੋ ਤਾਂ ਤੁਹਾਡੇ ਵਾਤ, ਪਿੱਤ ਤੇ ਕਫ ਤਿੰਨੇ ਬੈਲੈਂਸ ਰਹਿੰਦੇ ਆ।
ਹੂੰ,
ਜੇ ਤੁਸੀਂ ਇਕੱਲਾ ਪਾਣੀ ਦਾ ਖਿਆਲ ਰੱਖੋ ਤਾਂ ਕਦੇ ਕਿਸੇ ਨੂੰ ਬੁਖਾਰ ਨਹੀਂ ਚੜ੍ਹ ਸਕਦਾ।
ਠੀਕ ਹੈ।
ਜੇ ਤੁਸੀਂ ਇਕੱਲਾ ਆਪਦੇ ਪਾਣੀ ਦਾ ਖਿਆਲ ਰੱਖੋ ਤਾਂ ਤੁਹਾਨੂੰ ਕਦੇ ਕਿਡਨੀ ਦੀ ਬਿਮਾਰੀ ਨਹੀਂ ਲੱਗੂਗੀ।
ਹੂੰ
ਜੇ ਇਕੱਲਾ ਤੁਸੀਂ ਸਿਰਫ ਔਰ ਸਿਰਫ ਪਾਣੀ ਜਿਹੜਾ ਆਪਾਂ ਆਮ ਰੋਜ਼ ਪੀਂਦੇ ਹਾਂ ਇਹਦਾ ਖਿਆਲ ਰੱਖੋ ਤਾਂ ਕਿਸੇ ਬੰਦੇ ਨੂੰ ਫੈਟੀ ਲਿਵਰ ਨਹੀਂ ਹੋਊਗਾ।
ਹੂੰ ਹੂੰ
ਜੇ ਤੁਸੀਂ ਸਿਰਫ ਆਮ ਜਿਹੜਾ ਰੋਜ਼ਾਨਾ ਘਰੇ ਪਾਣੀ ਮੋਟਰ ਚੋਂ ਨਿਕਲਦਾ ਉਹ ਪੀਣ ਲੱਗ ਜਾਓ ਤਾਂ ਕੋਈ ਵੀ ਬੰਦਾ ਐਨ ਚਿਹਰੇ ਦੇ ਉੱਤੇ ਜਿਹਦੇ ਡਲਨੈਸ ਹੋਵੇ, ਨੂਰ ਨਾ ਹੋਵੇ, ਇਹ ਨਹੀਂ ਹੋ ਸਕਦਾ।
ਠੀਕ ਹੈ,
ਜਿਹੜਾ ਬੰਦਾ ਸਿਰਫ ਪਾਣੀ ਪੀਣ ਲੱਗ ਜੇ ਉਹਦੇ ਚਿਹਰੇ ਦੇ ਉੱਤੇ ਨੂਰ ਆਉਣ ਲੱਗ ਜਾਂਦਾ।
ਠੀਕ ਹੈ। ਅੱਛਾ, ਤੁਹਾਨੂੰ ਕਿਵੇਂ ਮਿਲ ਸਕਦਾ?
ਫਰੂਕੀ ਜੀ, ਅਸੀਂ ਹਰ ਐਤਵਾਰ ਲੁਧਿਆਣੇ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਇੱਥੇ ਹੁੰਦੇ ਆ ਜੀ।
ਠੀਕ ਹੈ
ਔਰ ਉਸ ਦਿਨ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਤੁਸੀਂ ਆਪਦਾ ਪਹਿਲਾਂ ਹੀ ਨੰਬਰ ਨੋਟ ਕਰਾ ਲਿਓ। ਇਸ ਤਰ੍ਹਾਂ ਨਾ ਹੋਵੇ ਵੀ ਤੁਸੀਂ ਆਓ ਤੇ ਉਦੋਂ ਬਾਅਦ ਤੁਹਾਨੂੰ ਵੇਟ ਕਰਨੀ ਪਵੇ, ਘੰਟਾ ਵੇਟ ਕਰਨੀ ਪਵੇ ਜਾਂ ਜਿੰਨਾ ਵੀ ਟਾਈਮ ਵੇਟ ਕਰਨੀ ਪਵੇ। ਜ਼ਿਆਦਾ ਬਿਹਤਰ ਰਹਿੰਦਾ ਵੀ ਤੁਸੀਂ ਜੇ ਪਹਿਲਾਂ ਹੀ ਆਪਦਾ ਨੰਬਰ ਨੋਟ ਕਰਾ ਦਿਓ।
ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪਾਣੀ ਦਾ ਸਹੀ ਇਸਤੇਮਾਲ ਕਰਕੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਸਕਦੇ ਹਾਂ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਧੰਨਵਾਦ।